ਗੁਰਬਚਨ ਕਿਵੇਂ ਰੌਲਾ ਜਿਹਾ ਪਈ ਜਾਂਦਾ, ਬਾਹਰ ਨਿਕਲਿਆ ਬੈਠਾ ਹੈਗਾ। ਗੁਰਬਚਨ ਕਿਵੇਂ ਬਾਹਰ ਨਿਕਲਿਆ ਬੈਠਾ ਹੈਗਾ?
ਉਹ ਯਾਰ ਪੁੱਛਣਾ ਭਰਾਵਾ, ਜਵਾਕ ਜਿੰਨੇ ਤਪਾ ਤੇ ਯਾਰ।
ਕੀ ਕਹਿੰਦਾ ਹੈਗਾ?
ਯਾਰ ਹੁਣ ਦੋ ਘੰਟੇ ਰਾਤ ਮੇਰੇ ਨਾਲ ਪਾਣੀ ਦੇ ਲਵਾਏ ਆ, ਤੇ ਪਾ- ਚਾਹ ਮੇਰੀ ਵਿਚਾਰੀ ਇਹ ਲੈ ਕੇ ਗਈ, ਤੇ ਜੇ ਮੈਂ ਉਹਨੂੰ ਆਖਿਆ, ਮੈਂ ਕਿਹਾ ਤੂੰ ਮੇਰੀ ਚਾਹ ਨਹੀਂ ਖੇਤ ਲੈ ਕੇ ਆਇਆ, ਤੇ ਪਤੰਦਰ ਸੌ ਸੌ ਪੌੜੀਆਂ ਚੜ੍ਹਦਾ। ਲੈ ਮੈਨੂੰ ਸਮਝ ਨਹੀਂ ਆਉਂਦੀ ਦੀ।
ਅੱਜ ਕੱਲ੍ਹ ਜਵਾਕਾਂ ਦਾ ਹੀ ਕੰਮ ਹੁੰਦਾ।
ਉਹ ਯਾਰ ਐਂ ਤਾਂ ਨਹੀਂ ਚਾਹੀਦਾ। ਬਹਿ ਜਾ ਨਾ ਬਾਈ, ਤੂੰ ਤਾਂ ਭੱਜਣ ਵਾਲਾ ਤੂੰ ਖੜਾ ਯਾਰ।
ਨਾ ਕੋਈ ਨਹੀਂ, ਬੈਠੇ, ਕੋਈ ਗੱਲ ਨਹੀਂ, ਬੈਠੇ ਬੈਠੇ, ਕੋਈ ਗੱਲ ਨਹੀਂ।
ਹੈਂ, ਬਹਿ ਜਾ, ਕਰਦੇ ਆ ਗੱਲਬਾਤ ਆਪਾਂ ਉਹਦੇ ਪਾਸੇ ਤੇ ਤੇ ਬਾਈ।
ਕੋਈ ਨਹੀਂ, ਸਮਝਾ ਦਿੰਦੇ ਆ ਉਹਨੂੰ, ਕਹਿ ਦਿੰਦੇ ਹੈਗੇ।
ਹਾਂ ਬਾਈ, ਮੈਂ ਤਾਂ ਐਂ ਕਹਿਣਾ ਵੀ ਜਦ ਤੇਰੇ ਨਾਲ ਵੀ ਲਿਹਾਜ਼ ਆ ਉਹਦੀ, ਮਾੜਾ ਮੋਟਾ ਸਮਝਾ ਯਾਰ ਉਹਨੂੰ।
ਨਾ ਨਾ, ਕੋਈ ਨਹੀਂ, ਕਹਿ ਦਿੰਦੇ ਕਹਿ ਦਿੰਦੇ।
ਕਾਹਦੀ ਗੱਲ ਆ ਯਾਰ, ਇਹਨੇ ਤਾਂ ਲੈ ਲਈ ਯਾਰ ਛੋਰ ਜਿਹੇ ਨੇ ਯਾਰ।
ਨਾ ਕੋਈ ਨੀ, ਕਹਿ ਦਿੰਦੇ ਕਹਿ ਦਿੰਦੇ।
ਗੱਲ ਐ ਨਾ ਬਈ, ਜੇ ਕਿਸੇ ਅੱਜ ਕੱਲ੍ਹ ਤੈਨੂੰ ਪਤਾ ਰੋਟੀ ਖਾਂਦੇ ਤੇ ਕੋਈ ਰਾਜੀ ਨਹੀਂ ਹੈਗਾ।
ਹੂੰ।
ਜੇ ਕੋਈ ਮਾੜੇ ਜਵਾਕਾਂ ਦੇ ਹੱਥਾਂ ਤੇ ਚੜ ਗਿਆ ਤੇ ਕਿਸੇ ਮਾੜੀ ਸੰਗਤ 'ਚ ਪੈ ਗਿਆ, ਫੇਰ ਔਖਾ ਹੋ ਜੂਗਾ।
ਹਾਂ। ਹੂੰ।
ਹੁਣ ਤਾਂ ਸੰਭਲਦਾ ਸੰਭਲਦਾ ਸੰਭਲ ਜੂਗਾ।
ਹਾਂ ਹਾਂ।
ਮੈਂ ਤਾਂ ਤੈਨੂੰ ਤਾਂ ਕਹਿਣਾ ਬਈ ਤੂੰ ਸਿਆਣਾ ਹੈਗਾ, ਤੂੰ ਸਮਝਾ ਯਾਰ।
ਨਾ ਕੋਈ ਨੀ, ਕਹਿ ਦਿੰਦੇ ਆ।
ਹੋਰ ਯਾਰ ਉਹ ਅੰਦਰ ਪਿਆ ਯਾਰ, ਉਹਦੇ ਨਾਲ ਕਰ ਗੱਲ ਯਾਰ, ਕੀ ਕਹਿਣਾ।
ਚੱਲ ਆਏ ਆਪਾਂ ਦੋਨੇ ਚੱਲ ਵੜਦੇ ਅੰਦਰ ਇੱਕ ਦਿਨ ਦੇ ਨਾ। ਹੂੰ।
ਹਾਂ, ਆਪਾਂ ਦੋਨੇ ਚੱਲੀਏ ਫਿਰ।
ਦੋਨੇ ਚੱਲ ਵੜਦੇ ਆ, ਬੜੀ ਗੱਲ ਆ ਚੱਲੀਏ।
ਆ ਜਾ ਚੱਲ, ਉਹ ਮਾੜੀ ਜਿਹੀ ਗੱਲ ਕਰ ਉਹਦੇ ਨਾਲ ਯਾਰ।
ਹੋਰ ਕੋਈ ਨਹੀਂ, ਕਹਿ ਦਿੰਦੇ।
ਉਹ ਫੇਰ ਤੁਰੇ ਆਉਂਦੇ ਆ ਯਾਰ।
ਉਹ ਪਿਆ ਭਰਾ, ਉਹਦੇ ਨਾਲ ਗੱਲ ਕਰ ਲਾ, ਮੈਨੂੰ ਸਮਝਾ ਦੇ ਬਈ। ਮੈਂ ਤੈਨੂੰ ਦੱਸਾਂ ਗੱਲ, ਮੈਂ ਤਾਂ ਬਹੁਤ ਮੱਥਾ ਮਾਰ ਲਿਆ।
ਕੀ ਗੱਲ ਵਧੀਆ?
ਉਹ ਨਹੀਂ ਚਾਚਾ ਯਾਰ, ਕਾਹਨੂੰ ਹੀ ਲਹੂ ਵਿੱਚ ਕੀ ਖੜਾਇਆ ਤਾਂ ਯਾਰ।
ਚਲੋ ਆਏ ਕੰਮ ਕਰ ਦਿੰਦੇ ਐ, ਬਾਹਰ ਰੋਟੀ ਨਹੀਂ ਹੁੰਦੇ। ਮਾੜੀ ਮੋਟੀ ਗੱਲ ਤੈਨੂੰ ਕੁਛ ਕਹਿ ਫਿਰ ਕੀ ਹੋ ਗਿਆ? ਹੂੰ। ਸਾਰਾ ਦਿਨ ਤਾਂ ਖੇਤ 'ਚ ਰੱਖਦਾ ਨਾਲ ਤੇ ਜਾ ਕੇ ਨਾਲ ਕੰਮ ਕਰਾਇਆ ਕਰ।
ਮਾੜਾ ਮੋਟਾ ਯਾਰ ਜੇ ਮੈਂ ਇਹਨੂੰ ਸਮਝਾਉਣਾ ਤਾਂ ਇਹ ਗੱਲ ਨੂੰ ਪੈਂਦਾ ਯਾਰ।
ਉਹ ਆਈ ਨਹੀਂ ਹੈ।
ਮੈਨੂੰ ਐਂ ਗੱਲ ਗੱਲ ਡਰਦਾ ਡਰ ਹੈ ਵੀ ਯਾਰ ਕਿਤੇ ਕਿਤੇ ਹੋਰ ਨਾ ਕਿਤੇ ਮੰਡੀਰ ਨਾਲ ਲੜ- ਰਲ ਜੇ ਕਿਤੇ। ਅੱਜ ਕੱਲ੍ਹ ਤੈਨੂੰ ਪਤਾ ਚਿੱਟਾ ਚੁੱਟਾ ਹਰੇਕ ਲਾਈ ਜਾਂਦਾ ਹੈ, ਹਨਾ?
ਇਹਦਾ ਬੜਾ ਹਾਂ ਹਾਂ, ਬਹੁਤ
ਮੈਨੂੰ ਇਸ ਗੱਲ ਦਾ ਬਹੁਤ ਵੱਡਾ ਡਰ ਹੈ ਵੀ ਚਿੱਟੇ ਚੁੱਟੇ ਤੋਂ ਬਚ ਜੇ ਤਾਂ ਵਧੀਆ ਯਾਰ।
ਨਹੀਂ ਨਹੀਂ, ਐ ਤਾਂ ਮੁੰਡਾ ਸਿਆਣਾ, ਬਾਹਰ ਤੇ ਤੁਰਦੇ ਫਿਰਦੇ ਦੇਖਦੇ ਐ ਤਾਂ ਠੀਕ ਹੈਗਾ ਐਂ ਦਾ।
ਸਿਆਣਾ ਕਰਕੇ ਮੈਂ ਮੈਂ ਉਹ ਕਰ- ਕਰਦਾ ਵੀ ਸ- ਸਿਆਣਾ ਉਹ ਬਣ ਕੇ ਰਹੇ, ਪਰ ਜ- ਜਦੋਂ ਵੀ ਮੇਰੇ ਮੂਹਰੇ ਬੋਲਣ ਲੱਗ ਜਾਂਦਾ, ਮੇਰਾ ਵੀ ਬੀਪੀ ਵੱਧ ਜਾਂਦਾ, ਮੈਨੂੰ ਟੈਨਸ਼ਨ ਹੋ ਜਾਂਦੀ ਹੈ।
ਹਾਂ ਹਾਂ। ਇਹ ਸਿਆਣਾ।
ਇੱਕ ਤਾਂ ਮੈਂ ਰਾਤ ਦਾ ਮੈਂ ਹੁਣ ਕਿੱਥੇ ਤਾਂ ਮੈਨੂੰ ਨੀਂਦ ਆਉਂਦੀ ਹੁੰਦੀ ਹੈ ਅੰਗਾਏ ਨੂੰ, ਕਿੱਥੇ ਮੈਨੂੰ ਟੈਨਸ਼ਨ ਹੋ ਜਾਂਦੀ ਹੈ, ਜਮੀ ਨਹੀਂ ਨੀਂਦ ਆਉਂਦੀ, ਮੇਰਾ ਦਿਮਾਗ ਹੱਲ ਜੂ ਇਹ ਭਰਾਵਾ। ਇਹਦਾ ਇਹੀ ਲੱਛਣ ਰਹੇ, ਸੋਚਣੀ ਚਾਹੀਦੀ ਹੈ ਬਾਈ ਇਹਨੂੰ ਵੀ।
ਹਾਂ। ਹੂੰ। ਤੇਰੀ ਹੈ ਦੁਆ ਚੀਜ਼ ਜਿਹੜੀ ਹੈਗੀ ਆ।
ਹੋਰ ਹੁਣ ਐਂ ਥੋੜ੍ਹੀ ਹੁੰਦਾ ਹੁੰਦਾ ਯਾਰ।
ਤੇਰੀ ਹਾਂ। ਹਾਂ। ਹੂੰ, ਨਾ ਨਾ, ਕੋਈ ਨਹੀਂ ਤੂੰ ਮੁੜ ਕੇ ਨਾ ਉਹ ਕਰੀ ਜਾਗਾ।
ਕੋਈ ਗੱਲ।
ਇਹ ਮੁੜ ਕੇ ਹਾਂ।
ਹੁਣ ਚੱਲ ਅੱਗੇ ਵਾਸਤੇ ਸਿਆਣਾ ਬਣ ਕੇ ਆਇਆ ਬਾਈ ਉਹ ਕਹਿੰਦੇ।
ਹਾਂ, ਸਿਆਣਾ ਬਣ ਕੇ ਰਹਿ।
ਮੈਂ ਯਾਰ ਤੇਰੇ ਕਰਕੇ ਤੇ ਮ- ਉਹ ਕਰਦਾ ਯਾਰ।
ਹੂੰ, ਨਾ ਕੋਈ ਨੀ, ਨਹੀਂ ਤੂੰ ਮੁੜ ਕੇ ਨਹੀਂ।
ਤੇਰੇ ਨਾਲ ਤੇ ਵਧੀਆ ਰਿਲੇਸ਼ਨ ਬਣੇ, ਚਾਚੇ ਭਤੀਜੇ ਦੀ ਵਧੀਆ ਮੱਤ ਮਿਲਦੀ ਹੈ। ਮੈਂ ਤਾਂ ਤਾਂ ਨੂੰ ਚੁੱਪ ਕਰ ਗਿਆ, ਮੈਂ ਤਾਂ ਨਹੀਂ ਬੋਲਿਆ। ਮੈਂ ਕਿਹਾ ਯਾਰ ਫਿਰ ਮੈਨੂੰ ਤੂੰ ਕਹੇਗਾ ਵੀ ਯਾਰ ਗੱਭਰੂ ਮੁੰਡਾ ਸੀ, ਤੂੰ ਕਿਉਂ ਕੁੱਟਦਾ ਮਾਰਦਾ।
ਕਾਹਨੂੰ ਤਾਂ ਆਪ ਹੀ ਬਹੁਤ ਸਿਆਣਾ ਗਾ ਮੇਰੇ ਲਈ, ਆਪ ਹੀ ਸਮਝਦਾਰ ਹੈ।
ਚਾਹ ਵੀ ਵਿਚਾਰੀ ਉਹ ਲੈ ਕੇ ਗਈ ਹੈਗੀ।
ਹੂੰ ਹੂੰ, ਨਹੀਂ ਹੈ।
ਹੂੰ। ਠੀਕ।
ਚੱਲ ਠੀਕ ਆ ਬਾਈ ਗੁਰਮੀਤ, ਆਪਾਂ ਆ ਜਾ, ਚਾਹ ਬਣਾ ਲੈਂਦੇ ਹਾਂ।
ਬਸ ਹੋਈ ਠੀਕ ਠਾਕ ਬਸ ਬਸ।
ਹੈਂ, ਚੱਲ ਠੀਕ ਆ,
ਚਲੋ ਠੀਕ ਹੈ।
ਆ ਚੱਲੀਏ ਬਾਈ ਫਿਰ।
ਚੱਲ ਬਈ ਚੱਲ ਚੱਲ ਚੱਲ।
ਜਵਾਕ ਜਿਹਾ ਤਾਂ ਭਰਾਵਾ ਬਾਹਲਾ ਢੀਠ ਹੋ ਗਿਆ ਯਾਰ।
ਹਾਂ, ਹੌਲੀ ਹੌਲੀ ਸੈੱਟ ਹੋਈ ਹੌਲੀ ਹੌਲੀ। ਜਿੰਨਾ ਬਾਹਲਾ ਘੂਰੇ ਉਹਨੇ ਵੱਧ ਖਰਾਬ ਕਰਨੇ।
ਹੋਰ ਆ
ਉਹ ਬੜਿਆ ਸੀ ਕੰਮ ਨਹੀਂ ਕਰਦੇ ਹੈ। ਹੂੰ।
ਹੁਣ ਫਿਰ ਕੀ ਬਣਦਾ?
ਉਹ ਹੈ ਨਹੀਂ, ਜੀਰੀ ਵੱਢਣੀ ਹੈ ਕੱਲ੍ਹ ਨੂੰ ਜਾਂ ਪਰਸੋਂ ਵੱਢਾਂਗੇ ਜਾਂ ਨਹੀਂ ਹੋਣੀ।
ਅੱਛਾ, ਖੇਤ ਜਾ ਕੇ ਆਉਣਾ?
ਹਾਂ ਹਾਂ, ਖੇਤੀ ਆ ਕੇ ਆਉਣਾ ਸੀ।
ਅੱਛਾ ਚੱਲ ਬਾਈ ਜਾ ਆ, ਕੋਈ ਗੱਲ ਨਹੀਂ।
ਉਹ ਜਾਣਾ ਜਾਣਾ।
ਚੱਲ ਠੀਕ ਆ ਬਾਈ, ਚਾਹ ਪੀ ਕੇ ਵਗ ਜੀ ਫਿਰ।
ਚਾਹ ਦਾ ਬਸ।
ਚੰਗਾ ਬਾਈ ਫਿਰ, ਧੰਨਵਾਦ ਤੇਰਾ ਭਰਾਵਾ।
ਇਹ ਆਹ ਜੀਰੀ ਜੀ ਬਾਹਲਾ ਹੀ ਪਾਣੀ ਪਾਇਆ ਪਿਆ। ਕੱਲ੍ਹ ਇਹਨਾਂ ਨੇ ਮੋਟਰ ਦਾ ਪਾਣੀ ਪੁੱਛਿਆ, ਇਹਨਾਂ ਨੇ ਆਪਦੇ ਪਾਣੀ ਤੋੜ ਗਿਆ ਜੀਰੀ 'ਚ। ਚੱਲ ਉਹਨਾਂ ਦੇ ਘਰੇ ਜਾ ਕੇ ਕਹਿ ਕੇ ਆਉਣਾ ਜੀ। ਹੂੰ, ਘਰੇ ਜਾਂਦੇ ਕਹਿੰਦੇ ਉਹਦੇ ਘਰੇ। ਮੈਂ ਤਾਂ ਯਾਰ ਉਹਦੇ ਮੁੰਡੇ ਨਹੀਂ ਸਮਝਾਉਂਦਾ ਫਿਰਦਾ, ਉਹਨੇ ਚੰਗੀ ਕੀਤੀ ਮੇਰੇ ਨਾਲ। ਮੈਨੂੰ ਇਹਨਾਂ ਨੇ ਮੋਟਰ ਦਾ ਪਾਣੀ ਦੇਤਾ, ਇਹਨਾਂ ਨੇ ਵਾਹਣ 'ਚ ਤੋੜਤਾ ਮੇਰੇ। ਮੈਂ ਘਰੇ ਲਾਂਭਾ ਦੇ ਕੇ ਆਉਣਾ ਇਹਦੇ। ਚੱਲ ਕਰੀਆਂ ਕਿ ਵਜਣਾ ਹੋ ਕੀ ਹਾਲ ਹੈ?
ਆ ਜਾ ਬਾਈ, ਆ ਜਾ ਬਾਈ, ਕੀ ਕੀ ਹਾਲ ਆ?
ਕਰੀਆਂ ਆ। ਹਾਲ ਚਾਲ ਤਾਂ ਇਹੋ ਜਿਹੇ ਨੇ।
ਕਿਉਂ, ਕੀ ਹੋ ਗਿਆ?
ਮੈਂ ਤਾਂ ਕੱਲ੍ਹ ਇਹਨੂੰ ਪਾਣੀ ਦੇਤਾ ਮੋਟਰ ਦਾ, ਇਹਨਾਂ ਨੇ ਝੋਨੇ ਹੀ ਤੋੜਤਾ ਤਾ ਇਹ।
ਹਾਂ ਬਾਈ, ਮੈਂ ਜਾਣ ਕੇ ਨਹੀਂ ਤੋੜਿਆ ਯਾਰ, ਮੈਂ ਹੰਘਾਇਆ ਸੀਗਾ ਬਾਈ ਤੇ ਪਾਣੀ ਟੁੱਟ ਗਿਆ ਹੋਊ। ਮੈਂ ਚੱਲ ਕੋਈ ਗੱਲ ਨਹੀਂ ਯਾਰ।
ਫਿਰ ਕੱਲ੍ਹ ਨੂੰ ਮਸ਼ੀਨ ਚਲਾਉਣੀ ਹੈ, ਚੱਲੂ ਕਿਵੇਂ ਮਸ਼ੀਨ ਫਿਰ ਉਹ 'ਚ?
ਕਿੰਨਾ ਕੁ ਪਾਣੀ ਪੈ ਗਿਆ?
ਤੂੰ ਜਾ ਕੇ ਦੇਖ, ਚਾਰੇ ਪੰਜ ਕਿੱਲੇ ਭਰੇ ਪਏ ਨੇ।
ਅੱਛਾ ਜੀ।
ਹੋਰ।
ਚੱਲ ਭਰਾਵਾ, ਮਾਫੀ ਚਾਹੁੰਦੇ ਆ ਤੇਥੋਂ, ਮੈਥੋਂ ਗਲਤੀ ਹੋ ਗਈ।
ਮਾਫੀ ਕਾਹਦੀ, ਹੁਣ ਵੀਹ ਦਿਨ ਵੱਤ ਨਹੀਂ ਆਉਣਾ ਤੇ ਕਬਾਇਨ ਖੁੱਲ੍ਹੀ ਆ, ਉਹਦਾ ਲੋਟ ਕਿਵੇਂ ਆਊਗਾ ਕੰਮ?
ਚੱਲ ਕੋਈ ਗੱਲ ਨਹੀਂ ਬਾਈ, ਮੈਂ ਯਾਰ ਮਾਫੀ ਮੰਗਦਾ, ਚੱਲ ਕੋਈ ਗੱਲ ਨਹੀਂ, ਮੈਥੋਂ ਗਲਤੀ ਹੋ ਗਈ।
ਨਾਲੇ ਤੁਹਾਨੂੰ ਚੀਜ਼ ਦਿੰਦੇ ਨਾ ਨੁਕਸਾਨ ਕਰ ਦੋ ਅਗਲੇ ਦਾ। ਜੇ ਨਹੀਂ ਦਿੰਦੇ ਫਿਰ ਕਹਾਂਗੇ ਇਹਨਾਂ ਕੋਲ ਹੈਗੇ, ਸਾਨੂੰ ਪਾਣੀ ਨਹੀਂ ਵੀ ਦਿੱਤਾ ਹੈਗਾ। ਬੜੇ ਚੰਗੇ ਬੰਦੇ ਹੋ।
ਚੱਲ ਕੋਈ ਗੱਲ ਨਹੀਂ ਬਾਈ, ਮੈਂ ਗਲਤੀ ਬੰਦਿਆਂ ਤੋਂ ਹੀ ਹੁੰਦੀ ਹੈ, ਇਨਸਾਨ ਗਲਤੀਆਂ ਦਾ ਪੁਤਲਾ ਹੁੰਦਾ। ਭਰਾਵਾ ਮੈਨੂੰ ਮਾਫ ਕਰ ਦੇ, ਮੈਥੋਂ ਗਲਤੀ ਹੋ ਗਈ।
ਉਹ ਗਲਤੀ ਦਾ
ਤੂੰ ਮੇਰੇ ਮੁੰਡੇ ਨੂੰ ਵੀ ਸਮਝਾ ਕੇ ਗਿਆ ਸੀਗਾ, ਤੂੰ ਸਿਆਣਾ ਸੀ, ਤਾਂਹੀਓ ਮੈਂ ਤੈਨੂੰ ਘਰੇ ਸੱਦਿਆ ਸੀਗਾ।
ਉਹਦਾ ਠੀਕ ਉਹਦਾ ਠੀਕ ਹੈ ਨਾ, ਕੋਲੇ ਖੜ੍ਹ ਕੇ ਪਾਣੀ ਲਾਉਣਾ ਚਾਹੀਦਾ ਹੈਗਾ। ਘੰਟਾ ਦੋ ਘੰਟੇ ਲਾਉਣਾ, ਹੁਣ ਕੋਲੇ ਖੜ੍ਹ ਕੇ ਲਾਓ ਪਾਣੀ। ਤੂੰ ਸੁੰਨਾ ਛੱਡ ਕੇ ਘਰੇ ਆ ਗਿਆ। ਉਹ ਦੁਬਾਰਾ ਲਾਈਟ ਆ ਗਈ, ਚੱਲ ਪਈ, ਵੱਧ ਭਰ ਗਿਆ ਉਹ।
ਉਹ ਬਾਈ ਬਾਈ ਮੈਂ ਕਣਕ ਬੀਜਣ ਵਾਸਤੇ ਰੌਣੀ ਕਰਦਾ ਸੀ ਤੇ ਮੈਥੋਂ ਪਾਣੀ ਟੁੱਟ ਗਿਆ ਤੇ ਮੈਂ ਸੀਗਾ ਰਾਤ ਦਾ ਹੰਘਾਇਆ ਯਾਰ, ਮੇਰੀ ਅੱਖ ਲੱਗੀ।
ਉਹਦਾ ਐਂ ਤਾਂ ਠੀਕ ਹੈ, ਫਿਰ ਮਾੜਾ ਮੋਟਾ ਖਿਆਲ ਵੀ ਰੱਖਣਾ ਚਾਹੀਦਾ ਯਾਰ।
ਚੱਲ ਬਾਈ ਗਾਹਾਂ ਵਾਸਤੇ ਧਿਆਨ ਰੱਖਿਆ ਕਰਾਂਗੇ ਯਾਰ। ਹੁਣ ਮੈਨੂੰ ਐਂ ਆ ਵੀ ਆਪਣਾ ਗੁਆਂਢ ਮੱਥਾ, ਜੇ ਹਮ ਆਪਾਂ ਲੜਦੇ ਬੋਲਦੇ ਹਾਂ, ਚਾਰ ਭਰਾਵਾ ਤੈਨੂੰ ਮਾੜਾ ਕਹਿਣਗੇ, ਚਾਰ ਮੈਨੂੰ ਮਾੜਾ ਕਹਿਣਗੇ, ਇਹ ਜੱਗ ਤਾਂ ਕਿਸੇ ਨੇ ਜਿੱਤਿਆ ਨਹੀਂ। ਤੇ ਮੈਂ ਭਰਾਵਾ ਤੇਥੋਂ ਮਾਫੀ ਚਾਹੁੰਦਾ ਤੇ ਮੈਨੂੰ ਅੱਗੇ ਵਾਸਤੇ ਮਾਫ ਕਰ ਦੇ, ਗਲਤੀ ਹੋ ਗਈ ਬਾਈ।
ਤਾਂ ਹੀ ਤਾਂ ਹੁਣ ਮੈਂ ਤੈਨੂੰ ਕੀ ਕਹਾਂ ਹੁਣ। ਹੂੰ ਨਾ ਚੰਗਾ ਹੂੰ, ਨਾ ਕੋਈ ਨਹੀਂ।
ਚੱਲ ਕੋਈ ਗੱਲ ਨਹੀਂ ਬਾਈ, ਬਹਿ ਜਾ ਯਾਰ, ਆ ਜਾ। ਹਾਂ ਬਹਿ ਜਾ, ਕੋਈ ਗੱਲ ਨਹੀਂ।
ਚੱਲ ਕੋਈ ਨਹੀਂ, ਤੂੰ ਚਾਹ ਪੀ ਕੇ ਵਗ ਜੀ, ਬਹਿ ਜਾ, ਚਾਹ ਬਣੀ ਜਾਂਦੀ ਆ।
ਯਾਰ ਦੇਖ, ਤੂੰ ਪਾਣੀ ਤੋੜਤਾ ਨਹੀਂ, ਮੈਂ ਤੈਨੂੰ ਸੱਤ ਸਾਦਾ ਸੱਤ ਸੱਤ ਕੇ ਜੇ ਕੋਈ ਹੋਰ ਹੁੰਦਾ ਸੱਤ ਸੱਤ ਉਹਨਾਂ ਨੇ ਤੇਰੇ ਪਰਚਾ ਕਰਾਉਂਦਾ ਅਗਲਾ, ਫੇਰ ਪਤਾ ਲੱਗਦਾ ਤੈਨੂੰ।
ਚੱਲ ਕੋਈ ਗੱਲ ਨਹੀਂ ਬਾਈ, ਮੈਂ ਤੈਨੂੰ ਕਹਿਣਾ ਵੀ ਯਾਰ ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦੇ ਤੇ ਅੱਗੇ ਵਾਸਤੇ ਮੈਂ ਧਿਆਨ ਰੱਖਿਆ ਕਰੂੰਗਾ।
ਆ ਗਾਹਾਂ ਵਾਸਤੇ ਧਿਆਨ ਰੱਖੀ, ਨਹੀਂ ਪਾਣੀ ਦੇਣਾ ਬੰਦ ਕਰ ਦਾਂਗੇ, ਐ ਨਹੀਂ ਲੋਟ ਆਉਣਾ ਹੈਗਾ।
ਬਾਕੀ ਸਿਰੇ ਗੁਆਂਢੀ ਨੂੰ, ਗੁਆਂਢੀ ਦਾ ਬਹੁਤ ਜ਼ਿਆਦਾ ਸੁੱਖ ਹੁੰਦਾ, ਜਿਹੜਾ ਬੰਦਾ ਗੁਆਂਢੀ ਸਿਆਣਾ ਹੋਵੇ। ਗੁਆਂਢੀ ਦੇ ਬਾਰੇ 'ਚ ਗੁਆਂਢੀ ਚੰਗਾ ਹੀ ਸੋਚਦਾ ਹੁੰਦਾ ਜਿਹੜਾ ਸਿਆਣਾ।
ਤਾਂ ਹੀ ਅਸੀਂ ਤਾਂ ਸੋਚਦੇ ਹਾਂ ਵੀ ਪਾਣੀ ਵਿਹਲਾ ਪਿਆ ਰੂ, ਵਾਹਣ ਦਾ ਰਮਾ ਲੂਗਾ, ਕੱਖ ਬੀਜ ਲੂ, ਨਰਮਾ ਬੀਜ ਲੂਗਾ, ਕਣਕ ਬੀਜ ਲੂਗਾ, ਮੂਹਰੇ ਪਾਣੀ ਤਾਂਹੀਓ ਦੇ ਦਿੰਦੇ ਹਾਂ। ਇਹ ਵਿਹਲਾ ਪਿਆ ਤੇ ਸੁੰਨੇ ਪਸ਼ੂ ਹੋਈ ਜਾਂਦੇ ਨੇ।
ਨਾ ਉਹ ਤਾਂ ਠੀਕ ਆ ਖੈਰ ਬਾਈ, ਜੇ ਹੁਣ ਤੇਰੇ ਖੇਤ 'ਚ ਪਸ਼ੂ ਵੜਿਆ ਫਿਰਦਾ ਹੋਵੇ ਤਾਂ ਫਿਰ ਮ- ਉਹ ਮੇਰੇ ਵੀ ਆਊਗਾ, ਮੈਂ ਫੇਰ ਹੀ ਮੋੜ ਦੇਣਾ ਵੀ ਚੱਲ ਅੱਜ ਇਹਦੇ ਫਿਰਦਾ, ਕੱਲ੍ਹ ਨੂੰ ਦਸ ਦਸ ਮਿੰਟਾਂ ਨੂੰ ਮੇਰੇ ਵੀ ਆਊਗਾ ਉਹ।
ਇਹ ਤਾਂ ਸੁੱਖ ਹੁੰਦਾ ਗੁਆਂਢ ਦਾ।
ਇਹੀ ਗੁਆਂਢ ਦਾ ਸੁੱਖ ਹੁੰਦਾ। ਜੇ ਹੁਣ ਮੈਂ ਕਹਿ ਦਿਆਂ ਯਾਰ ਵੀ ਚੱਲ ਕੋਈ ਗੱਲ ਨਹੀਂ ਯਾਰ, ਚਰੀ ਜਾਣ ਦੇ, ਆਪਾਂ ਕੀ ਲੈਣਾ।
ਹੂੰ ਹੂੰ
ਅਤੇ ਐਂ ਵੀ ਜਦੋਂ ਭੰਗੋਲਿਆਂ 'ਤੇ ਆਉਂਦੀ ਹੈ ਕਣਕ, ਉਹ ਮੁੱਛ ਦਿੰਦੇ ਆ ਜਾਨਵਰ, ਮੁੜ ਕੇ ਫਿਰ ਉਹ ਔਖਾ ਹੋ ਜਾਂਦਾ।
ਹੂੰ ਹੂੰ ਨਹੀਂ
ਅਤੇ ਚੱਲ ਕੋਈ ਗੱਲ ਨਹੀਂ ਬਾਈ, ਮੈਂ ਮਾਫੀ ਚਾਹੁੰਦਾ ਯਾਰ।
ਚੱਲ ਗਾਹਾਂ ਵਾਸਤੇ ਰੱਖੀ ਗੌਰ ਆਪਦੀ ਬਈ।
ਹਾਂ, ਬਹਿ ਜਾ ਬਾਈ, ਫਿਰ ਚਾਹ ਪੀ ਕੇ ਆਓ।
ਉਹ ਬਸ ਯਾਰ, ਚਾਹ ਤਾਂ ਪਿਆਤੀ ਜਿਹੜੀ ਪਿਉਣੀ ਸੀ, ਇਹ ਨਹੀਂ ਪਤਾ ਭੈਣਾ ਦਾਤੇ ਨਾਲ ਵੱਢਣਾ ਪੈ ਜੇ ਉਹ ਵੀਹ ਬੰਦੇ ਲਾ ਕੇ।
ਅੱਛਾ, ਚੱਲ ਕੋਈ ਨਹੀਂ ਬਾਈ।
ਆ ਚਾਚਾ ਫਿਰ ਆ ਗਿਆ ਯਾਰ, ਮੈਂ ਮਿੰਟ ਬਾਅਦ ਹੀ ਆ ਜਾਂਦਾ ਵਾਪਸ। ਚੱਲ ਦੇਖਦੇ ਹਾਂ ਕੀ ਗੱਲ ਹੋ ਗਈ। ਕੀ ਗੱਲ ਹੋ ਗਈ? ਕੀ ਪਾਣੀ ਪਾਣੀ ਕਰੀ ਜਾਂਦੇ ਸੀ?
ਹੈਂ?
ਪਾਣੀ ਪਾਣੀ ਆ ਕਰੀ ਜਾਂਦੇ ਸੀ, ਕੀ ਗੱਲ ਹੋ ਗਈ?
ਪਾਣੀ ਪਾਣੀ ਦਾ ਯਾਰ ਗੱਲ ਐ ਆ, ਹੁਣ ਮੇਰੀ ਗੱਲ ਸੁਣ, ਬਹਿ ਜਾ, ਆਪਾਂ ਬਹਿ ਕੇ ਗੱਲ ਕਰਦੇ ਆਂ। ਮੈਂ ਤੈਨੂੰ ਐ ਕਹਿੰਦਾ ਸੀਗਾ ਵੀ ਜੇ ਤੂੰ ਮੇਰੇ ਨਾਲ ਲੱਗ ਕੇ ਪਾਣੀ ਲਵਾਉਂਦਾ, ਪਿੱਛੇ ਗੇੜਾ ਮਾਰ ਕੇ ਆਉਂਦਾ, ਮੈਂ ਤਾਂ ਮੂਹਰੇ ਸੀ, ਫਿਰ ਫੇਰ ਪਾਣੀ ਕਾਹਨੂੰ ਟੁੱਟਦਾ? ਉਹ ਲਾਂਭਾ ਦੇ ਕੇ ਗਿਆ। ਉਹ ਕਹਿੰਦਾ ਕਹਿੰਦਾ ਬਾਈ ਮੈਂ ਚਾਰ ਦਿਨਾਂ ਨੂੰ ਜੀਰੀ ਵੱਢਣੀ ਹੈ ਤੇ ਤੁਸੀਂ ਤਾਂ ਮੇਰੀ ਸਾਰੀ ਜੀਰੀ ਭਰਤੀ। ਮੈਂ ਤਾਂ ਵਿਹਲਾ ਤੈਨੂੰ ਤਾਂ ਕਰਕੇ ਕਹਿਣਾ ਵੀ ਅੱਗੇ ਵਾਸਤੇ ਪੁੱਤ ਸਿਆਣਾ ਬਣ ਜਾ, ਵਧੀਆ ਰਹੇਗਾ। ਆਹ ਤੇਰੀ ਮਾਂ ਹੈ ਵਿਚਾਰੀ, ਉਹ ਖੇਤ ਚਾਹ ਲੈ ਕੇ ਜਾਂਦੀ ਹੈ, ਕਿਤੇ ਰੋਟੀਆਂ ਫੜਾਉਂਦੀ ਹੈ। ਇਹ ਘਰ ਦਾ ਕਰੇ ਕਿ ਖੇਤ ਦਾ ਕਰੇ? ਭਾਂਡਾ ਟਿੰਡਾ ਮਾਂਜਦੀ ਹੈ, ਕੱਪੜਾ ਲੀੜਾ ਧੋਂਦੀ ਹੈ ਅਤੇ ਅਮ ਆਪਣੇ ਘਮੈਸ ਵੀ ਇਹਨੂੰ ਸੰਨੀ ਕਰਦੀ ਹੈ। ਇਹ ਵਿਚਾਰੀ ਕਿੱਧਰ ਕਿੱਧਰ ਹੋਵੇ। ਮੈਂ ਤਾਂ ਤੈਨੂੰ ਤਾਂ ਕਰਕੇ ਕਹਿਣਾ ਗਾ ਵੀ ਅੱਗੇ ਵਾਸਤੇ ਤੂੰ ਮਾੜਾ ਜਿਹਾ ਸੁਧਰ ਜਾ, ਵਧੀਆ ਰਹੇਗਾ। ਤੇਰੀ ਜ਼ਿੰਦਗੀ ਦਾ ਸਵਾਲ ਹੈ। ਮੈਂ ਕਿਸੇ ਤੋਂ ਤਾਂ ਕੀ ਲੈਣਾ ਗਾ, ਜੇ ਤੂੰ ਆਪਦਾ ਮੇਰਾ ਤਾਂ ਕਰਕੇ ਤੇਰੇ 'ਤੇ ਢਿੱਡ ਮੱਚਦਾ।
ਉਹ ਤਾਂ ਤੂੰ ਬੜਾ ਕਹਿੰਦਾ ਸੀ ਮੈਂ ਕੱਲਾ ਪਾਣੀ ਲਾ ਦੂੰਗਾ, ਝੋਨਾ ਤਾਂ ਤੂੰ ਪਾਣੀ ਚ ਡੁਬੋਤਾ ਉਹਨਾਂ ਦਾ।
ਉਹ ਜਦੋਂ ਮੈਨੂੰ ਤੂੰ ਜਵਾਬ ਦੇ ਗਿਆ, ਮੈਨੂੰ ਕਹਿੰਦਾ ਕਿ ਮੈਂ ਤਾਂ ਜਾਣਾ ਘਰ ਨੂੰ, ਤੂੰ ਤਾਂ ਹਥਿਆਰ ਸਿੱਟ ਕੇ ਘਰੇ ਭੱਜਿਆ ਆ ਤੇ ਆ ਕੇ ਬਾਕੀ ਜਿਹੜੇ ਮੋਬਾਇਲ ਚਲਾਉਣ ਲੱਗ ਗਿਆ। ਤੇ ਫਿਰ ਮੈਂ ਹੋਰ ਇਕੱਲਾ ਜਾਣਾ ਕਰਾਂ ਤਾਂ ਕੀ ਕਰਾਂ? ਮੈਂ ਪਿੱਛੇ ਗੇੜਾ ਮਾਰਾਂ ਕਿ ਮੂਹਰੇ ਗੇੜਾ ਮਾਰਾਂ? ਜੇ ਮੈਂ ਪਿੱਛੇ ਗੇੜਾ ਮਾਰਦਾ ਤਾਂ ਖਾਲ ਟੁੱਟਦਾ ਤੇ ਜੇ ਮੈਂ ਮੂਹਰੇ ਜਾਂਦਾ ਤਾਂ ਫਿਰ ਵੱਟਾਂ ਟੁੱਟਦੀਆਂ ਨੇਗੀਆਂ ਤੇ ਗੁਆਂਢੀਆਂ ਦੇ ਪਾਣੀ ਪੈਣ ਦਾ ਵੀ ਡਰ ਹੈ। ਹੁਣ ਕੱਲ ਜੇ ਤੂੰ ਮੇਰੇ ਨਾਲ ਲੱਗ ਕੇ ਪਾਣੀ ਲਵਾਉਂਦਾ ਫੇਰ ਤਾਂ ਚੱਲ ਨਾ ਲਾਂਭਾ।
ਆ ਲਓ ਚਾਹ ਪੀ ਲਓ ਤੇ ਪੱਠੇ ਵੱਢ ਲਿਓ ਖੇਤੋਂ, ਮੱਝ ਨੂੰ ਪਾਉਣੇ ਹੈਗੇ।
ਮੱਝ ਸੂਣ ਵਾਲੀ ਆ ਆਪਣੀ ਤੇ ਤੂੰ ਖੇਤੋਂ ਪੱਠੇ ਵੱਢ ਲਈ।
ਹੋਰ ਬਸ ਹੁਣ ਨਾਲੇ ਵੇਖਿਆ ਵੀ ਮਾੜਾ ਜਿਹਾ ਗੇੜਾ ਮਾਰੋ, ਕਿੰਨਾ ਕੁ ਪਾਣੀ ਪੂਣੀ ਪੈ ਗਿਆ ਉਹਨਾਂ ਦੇ।
ਚੱਲ ਬਾਏ ਯਾਰ।
ਹੋਰ ਹੁਣ ਚੱਲ ਕੋਈ ਗੱਲ ਨਹੀਂ, ਬੰਦਾ ਹੁੰਦਾ ਨਾ ਜਿਹੜਾ ਇਨਸਾਨ ਹੁੰਦਾ ਗਲਤੀਆਂ ਦਾ ਪੁਤਲਾ ਹੁੰਦਾ, ਤੇ ਅੱਗੇ ਵਾਸਤੇ ਪੁੱਤ ਬਣ ਕੇ ਮੈਨੂੰ ਨਾ ਕਿਤੇ ਇਹ ਹੋਵੇ ਕਿਤੇ ਅਗਲੇ ਨਾਲ ਲੜਨਾ ਪੈ ਜੇ, ਉਹ ਉਹਨਾਂ ਨੇ ਆਪਾਂ ਨੂੰ ਮੋਟਰ ਦਾ ਪਾਣੀ ਬੰਦ ਕਰ ਦੇਣਾ ਨਹੀਂ।
ਡੈਡੀ, ਮੇਰੇ ਤੋਂ ਗਲਤੀ ਹੋ ਗਈ।
ਹੂੰ।
ਤੂੰ ਹੀ ਹੈਗਾ ਮੇਰੇ ਮੋਢਾ ਲਾਉਣ ਵਾਲਾ ਨਾਲ। ਜੇ ਤੂੰ ਹੀ ਨਾ ਖੜਿਆ ਮੇਰੇ ਨਾਲ ਤਾਂ ਖੜੂਗਾ ਕੌਣ?
ਚੱਲ ਬਿੱਲਿਆ, ਧੰਨਵਾਦ ਤੇਰਾ, ਮੈਂ ਤੈਨੂੰ ਜਿਉਂਦਾ ਵਸਦਾ ਰਹਿ, ਮੈਂ ਰੱਬ ਤੋਂ ਇਹੀ ਮੰਗ ਮੰਗਦਾ ਵੀ ਤੈਨੂੰ ਇਹ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ। ਜੇ ਹੁਣ ਤੂੰ ਮੇਰੇ ਨਾਲ ਹੁੰਦਾ ਕਾਹਨੂੰ ਉਹਦੇ ਪਾਣੀ ਟੁੱਟ ਕੇ ਪੈਂਦਾ, ਕਾਹਨੂੰ ਉਹ ਲਾਂਭਾ ਦਿੰਦਾ। ਤੇ ਚੱਲ ਕੋਈ ਗੱਲ ਨਹੀਂ, ਅੱਗੇ ਵਾਸਤੇ ਸਿਆਣਾ ਬਣ ਕੇ ਰਹੀਂ, ਜਿਉਂਦਾ ਵਸਦਾ ਰਹਿ, ਰੱਬ ਤੇਰੀਆਂ ਲੰਮੀਆਂ ਉਮਰਾਂ ਕਰੇ।
ਚੱਲ ਹੁਣ ਮੈਂ ਤੇਰੇ ਨਾਲ ਕੰਮ ਕਰਾਇਆ ਕਰੂੰਗਾ। ਚੱਲ ਆਪਾਂ ਚੱਲੀਏ, ਪੱਠੇ ਵੱਢ ਕੇ ਲਿਆਈਏ, ਚੱਲ।
ਆ ਚੱਲੀਏ, ਚੱਕ ਰੱਥੀ ਕਿੱਥੇ ਆ? ਸਤਿ ਸ੍ਰੀ ਅਕਾਲ ਦੋਸਤੋ, ਆਹ ਜਿਹੜੀ ਤੁਸੀਂ ਸਾਡੀ ਵੀਡੀਓ ਵੇਖ ਕੇ ਹਟਿਓ, ਸਾਡੀ ਵੀਡੀਓ ਵੇਖ ਕੇ ਦੱਸਿਓ ਵੀ ਕਿਵੇਂ ਲੱਗੀ, ਕਮੈਂਟ ਕਰਕੇ ਦੱਸੋ। ਸਾਡਾ ਚੈਨਲ ਬਣਿਆ ਹੋਇਆ Bathinde di Shan bibiwala, YouTube ਦਾ ਚੈਨਲ ਬਣਿਆ ਹੋਇਆ, ਤੇ ਜੇ ਕੋਈ ਨਾ ਕੋਈ ਗਲਤੀ ਹੁੰਦੀ ਹੈ ਤਾਂ ਸਾਨੂੰ ਕਮੈਂਟ ਕਰਕੇ ਦੱਸ ਦਿਆ ਕਰੋ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ, ਪਿਆਰ ਭਰੀ ਸਤਿ ਸ੍ਰੀ ਅਕਾਲ।